ਅਸੀਂ ਕਿਸੇ ਕੋ ਸર્ટਿਫਿਕੇਟ ਨਹੀਂ ਲੈਣੇ ਅਸੀਂ ਤਖਤ ਸਾਹਿਬ ਤੇ ਆਈ ਹਾਂ ਤਖਤ ਦੀ ਮਹਾਨਤਾ ਨੂੰ ਬਰਕਰਾਰ ਰੱਖਾਂਗੇ ਸਤਿਕਾਰ ਰੱਖਾਂਗੇ ਕੌਮ ਸਾਡੇ ਕੋਲ ਜਵਾਬ ਮੰਗੇਗੀ ਉਹਨਾਂ ਨੂੰ ਜਵਾਬ ਦੇ ਅਸੀਂ ਇਹ ਕਹਤਾ ਹਾਂ ਸਰ ਤਾਂ ਜੋ ਹੁਕਮ ਹੋਇਆ ਸੀ ਅਸੀਂ ਉਹਦੇ ਅਨੁਸਾਰ ਪ੍ਰਤੀ ਕਰਦੇ ਆ ਉਹਨਾਂ ਨੇ ਆਪਣੇ ਆਪ ਕੀਤੀ ਹੈ ਉਹ ਆਪਣਾ ਦਲ ਬਣਖੜਾ ਬਣਾਉਣਾ ਚਾਹੁੰਦੇ ਹੁਣ ਕਹਿ ਨਹੀਂ ਸਕਦੇ ਪਰ ਅਸੀਂ ਸ਼੍ਰੋਮਣੀ ਅਕਾਲੀ ਦਲ ਜਿਹੜਾ 1920 ਚ ਉਸਰਿਆ ਸੀ ਉਹਦੇ ਅਨੁਸਾਰ ਸੀ ਕੌਮ ਨੂੰ ਇਕੱਠੇ ਕਰਨਾ ਜਿਨ੍ਹਾਂ ਲੋਕਾਂ ਨੇ ਅੱਜ ਕੌਮ ਨੂੰ ਪਾਰ ਕੇ ਰੱਖ ਦਿੱਤਾ ਜਿਨ੍ਹਾਂ ਨੇ ਪਾਰਟੀ ਦੀ ਤਬਾਹੀ ਦੇ ਕੰਡਿਆ ਤੇ ਲਾ ਕੇ ਖੜਾ ਕਰ ਦਿੱਤਾ ਉਹਨਾਂ ਦੇ ਬੰਦ ਜਵਾਬ ਨਹੀਂ ਦੇਣਾ ਚਾਹੀਦਾ। BJP ਇੱਕ ਸਿਆਸੀ ਪਾਰਟੀ ਹੈ। ਉਹਨੇ ਆਪਣਾ ਕੰਮ ਕਰਨਾ। ਸ਼੍ਰੋਮਣੀ ਕਾਲਦਨ ਆਪਣੇ ਕੰਮ ਕਰਨਾ। ਉਹਨਾਂ ਨੂੰ ਪਤਾ ਹੋਏਗਾ ਜਿਹਨਾਂ 23 ਸਾਲ ਉਹਨਾਂ ਕੱਟੇ ਐ। ਉਥੇ ਰਾਜ ਸਭਾ ਚ ਰਹੇ ਐ ਉਹਨਾਂ ਨਾਲ MP ਰਹੇ ਐ, ਮੰਤਰੀ ਰਹੇ ਐ। ਉਹਨਾਂ ਨੂੰ ਪਤਾ ਹੋਣਾ ਕਿ ਉਹ ਕੀ ਕਹਿੰਦੇ ਐ। ਕੀ BJP ਸਾਨੂੰ ਕਹੇਗੀ ਕਿ ਸ਼੍ਰੀ ਕਾਲਦਨ ਸਾਹਿਬ ਦੀ ਛੱਤਰ ਛਾਇਆ ਥੱਲੇ ਆਓ? ਕੀ BJP ਸਾਨੂੰ ਕਹੇਗੀ ਕਿ ਉਹਦੇ ਦਿਸ਼ਾ ਨਿਰਦੇਸ਼ਨਾਂ 'ਸਾ ਚੱਲੋ? ਕਿ BJP ਨੇ ਸਾਨੂੰ ਇਹ ਇਧਰ ਨੂੰ ਤੋੜਨਾ ਹੈ ਗੁਰੂ ਆਲੇ ਪਾਸੇ ਨੂੰ? ਉਹਨਾਂ ਨੇ ਉਹਨਾਂ ਨੇ ਕਹਿਣਾ ਕਿ ਇਤੋਂ ਦੀ ਮर्याਦਾ ਸਦਾਹਤ ਬਚਾ ਕੇ ਰੱਖੋ ਇਹ ਤਾਂ ਸਾਡੇ ਸਿੱਖਾਂ ਦਾ ਫਰਜ਼ ਬੰਦਾ ਸੀ ਸਿੱਖ ਜਿਹੜੇ ਆ ਉਸ ਮर्याਦਾ ਦੇ ਤੁਰੇ ਜਿੰਦਰ ਸਿੰਘ ਤਾਮੀਨ ਹੈ ਜਿਹੜੀ ਨੈਤਿਕਤਾ ਦੇ ਆਧਾਰ ਤੇ ਕਹਿੰਦੇ ਮਸਤੀਫਾ ਦਿੱਤਾ ਜੇ ਤੇ ਉਹ ਨੈਤਿਕਤਾ ਬਹਾਲ ਹੋ ਗਈ ਹੈ ਕਿ ਉਹ ਆ ਜਾਣਗੇ ਨਹੀਂ ਤੇ ਉਹਨਾਂ ਸੋਚ ਸ੍ਰੀ ਅਕਾਲ ਤਖਤ ਸਭ ਤੋਂ ਸਾਡੀਆਂ ਸੰਸਥਾਵਾਂ ਜਿਹੜੀਆਂ ਹਮੇਸ਼ਾ ਸੇਧ ਲੈ ਕੇ ਚੱਲਦੀ ਗਈ ਇੱਕ ਰਾਜਨੀਤਿਕ ਜਿਹੜੀ ਸੰਸਥਾ ਸੀ ਸਾਡੀ ਸ਼ੋਮਨੀ ਕਾਲੀ ਦੰਦ ਉਹ ਇੱਥੋਂ ਹੀ ਸਿਰਜੀ ਗਈ ਜਦੋਂ 14 ਦਸੰਬਰ 1920 ਨੂੰ ਇਹਦਾ ਆਗਾਜ਼ ਕੀਤਾ ਗਿਆ। ਇਸ ਈਕਾਤਾ ਸਭ ਤੋਂ ਕੀਤਾ ਗਿਆ। ਸਮੇਂ ਦੇ ਨਾਲ ਇਸ ਸ਼੍ਰੋਮਣੀ ਕਾਰਜਦਾਨ ਨੇ ਬਹੁਤ ਵੱਡੀਆਂ ਮੱਲਾ ਮਾਰੀਆਂ, ਬੜੀ ਵੱਡੀ ਸੇਵਾ ਕੀਤੀ। ਔਰ ਇਹਦਾ ਕੰਮ ਸੀ ਜਿਹੜਾ ਉਹ ਸੀ ਸ਼੍ਰੋਮਣੀ ਗੁਰਦਾਰਾਪੰਥ ਦੀ ਕਮੇਟੀ ਦੇ ਆਲੇ ਦੁਆਲੇ ਬਾੜ ਬਣ ਕੇ ਖਲੋਣਾ ਤੇ ਸ਼੍ਰੀ ਈਕਾਤਾ ਸਭ ਦੀ ਮਾਨ ਮਰਿਆਦਾ ਨੂੰ ਦੁਨੀਆਂ ਵਿੱਚ ਪਹੁੰਚਾਉਣਾ। ਉਹ ਸਾਰੀਆਂ ਗੱਲਾਂ ਬੜੇ ਵਧੀਆ ਟੰਗ ਨ ਚੱਲੀਆਂ ਔਰ ਲੋਕਾਂ ਦੇ ਜਿਹੜਾ ਕੌਮ ਦਾ ਇਤਿਹਾਸ ਸੀਗਾ ਉਹ ਬੜਾ ਸਨੈਰੀ ਅੱਖਰਾਂ ਵਿੱਚ ਲਿਖਿਆ ਗਿਆ। ਬੜੀਆਂ ਪ੍ਰਾਪਤੀਆਂ ਵੀ ਕੀਤੀਆਂ, ਬੜੀਆਂ ਸਰਕਾਰਾਂ ਵੀ ਬਣਾਈਆਂ। ਬਹੁਤ ਸਾਰੀ ਸੰਘਰਸ਼ ਵੀ ਕੀਤੇ, ਬੜੀਆਂ ਕੁਰਬਾਨੀਆਂ ਵੀ ਕੀਤੀਆਂ। ਉਹ ਸ਼ਰੋਮਣੀ ਕਾਲੀ ਦਲ ਜਿਹੜਾ ਦੁਨੀਆ ਵਿੱਚ ਅ ਉਸ ਨਕਸ਼ੇ ਵਿੱਚ ਆਇਆ ਜਿਹਦਾ ਕੁਰਬਾਨੀਆਂ ਦਾ ਇਤਿਹਾਸ ਕਿਤੇ ਭੁੱਲਿਆ ਨਹੀਂ ਜਾ ਸਕਦਾ। ਸਮੈ ਸਭ ਨਹੀਂ ਹੈ ਕਿ ਅੱਜ ਜਿਹੜਾ ਲੋੜ ਕਿਉਂ ਪਈ। ਕੁਝ ਸਮੇਂ ਤੋਂ ਸਾਡੀ ਸਿੱਖ ਸੋਚ ਜਿਹੜੀ ਸੀ ਉਹ ਸਾਡੇ ਕੁਝ ਵਰਕਰਾਂ ਵਿੱਚੋਂ ਕੁਝ ਲੀਡਰਾਂ ਵਿੱਚੋਂ ਵਾਚ ਗਈ ਜਿਹਦੇ ਕਾਰਨ ਜਿਹੜੇ ਸਿੱਖ ਸੋਚ ਵਾਲੀ ਸੰਗਤ ਸੀ ਜਾਂ ਹੰਤਕ ਸੋਚ ਵਾਲੀ ਸੰਗਤ ਸੀ ਉਹ ਸਾਡੇ ਤੋਂ ਦੂਰੀ ਬਣਾ ਬੈਠੀ ਉਹਦਾ ਕਾਰਨ ਸੀ ਕੋਈ ਸਾਡੇ ਕੋਲੋਂ ਗਲਤੀਆਂ ਹੋ ਗਈਆਂ ਉਹ ਅਗਿਆ ਹੋਈਆਂ ਤੇ ਕੌਮ ਦੀ ਆਵਾਜ਼ ਸੀ ਕਿ ਸਾਰੇ ਆਓ ਉਸੇ ਪਲੇਟਫਾਰਮ ਤੇ ਬੈਠੋ ਸ਼੍ਰੀ ਅਕਾਤਰ ਸਾਹਿਬ ਦੇ ਫਕੀਲ ਦੇ ਸਾਹਮਣੇ ਖੜੇ ਹੋ ਕੇ ਚੋਕ ਕੌਮ ਦੇ ਕੋਲੋਂ ਜੋ ਸਾਡੇ ਵਰਕਰਾਂ ਕੋਲੋਂ ਗਲਤੀਆਂ ਹੋਈਆਂ ਲੀਡਰਾਂ ਕੋਲੋਂ ਗਲਤੀਆਂ ਹੋਈਆਂ ਉਹਦੀ ਅਰਦਾਸ ਕਰੋ ਤੇ ਮਾਫੀ ਮੰਗੋ ਉਹ ਸਾਰੀ ਕਿਉਂਕਿ ਅਸੀਂ ਸਦਾ ਇਕਵਾਲ ਸੇ ਝੁੰਡਾ ਦੇ ਕਮਾਂਡ ਹੇਠ ਇੱਕ ਕਮੇਟੀ ਬਣਾਈ ਸੀ ਤੇ ਪੂਰੀ ਪੰਜਾਬ ਵਿੱਚ ਪੂਰੇ ਪੰਜਾਬ ਚ ਹੁੰਦਿਆ ਹੋਇਆ ਇੱਕ ਆਵਾਜ਼ ਨਿਕਲੀ ਸੀ ਕਿ ਜਦ ਤੱਕ ਸ਼ੋਮਣੀ ਕਾਲੀ ਦਲ ਦੀ ਲੀਡਰਸ਼ਿਪ ਸ਼੍ਰੀ ਅਕਾਲ ਤਾ ਸਾਬ ਦੇ ਤੇ ਸਨਮੁਖ ਹੋ ਕੇ ਮਾਫੀ ਨਹੀਂ ਮੰਗਦੀ ਉਹ ਨਹੀਂ ਚਿਰ ਤੱਕ ਕੌਮ ਮਾਫ ਨਹੀਂ ਕਰ ਸਕਦੀ ਅਸੀਂ ਆਵਾਜ਼ ਉਠਾਈ ਜਦੋਂ ਨਹੀਂ ਬਿਲਕੁਲ ਬੰਨਿਆ ਗਿਆ ਹਾਰ ਕੇ ਕੁਝ ਲੀਡਰ ਜਿਹੜੇ ਸਿਰਫ ਵਖਰੇ ਹੋਏ ਤੇ ਉਹਨਾਂ ਨੇ ਜਾ ਕੇ ਫਿਰ ਉੱਥੇ ਆਪਣੀ ਆਵਾਜ਼ ਨੂੰ ਬੁਲੰਦ ਕੀਤਾ ਸ਼੍ਰੀ ਕਾਦਰ ਸਾਹਿਬ ਤੋਂ ਸਾਨੂੰ ਹੁਕਮ ਹੋਇਆ 2 ਦਸੰਬਰ ਨੂੰ ਇੱਕ ਕੌਮ ਨੂੰ ਵੱਡੀ ਰਾਤ ਮਿਲੀ ਪਾਰਟੀ ਨੂੰ ਵੱਡੀ ਰਾਤ ਮਿਲੀ ਹਰ ਸ਼ਖਸ ਜਿਹੜਾ ਸੀ ਉਹਨੂੰ ਸਕੂਨ ਹੋਇਆ ਕਿ ਇੱਥੇ ਜਿਹੜਾ ਆਵਾਜ਼ਾ ਦਿੱਤਾ ਗਿਆ ਸੀ ਕਿ ਹੋਏ 71 ਮਿਲੋ ਮੇਰੇ ਭਾਈ ਦੁਬਦਾ ਦੂਰ ਕਰੋਲੇ ਬੁਲਾਈ ਉਹਦੇ ਧਾਰਮਿਕ ਤੌਰ ਤੇ ਜਿਹੜੀਆਂ ਵਗਿਆ ਹੋਈਆਂ ਸੀ ਉਹਦੀ ਵੀ ਜਦੋਂ ਤਨਖਾਹ ਲੱਗਣੀ ਸੀ ਤਨਖਾਹ ਲੱਗੀ ਸਾਡੇ ਵਰਗਿਆਂ ਨੂੰ ਵੀ ਸੇਵਾ ਲੱਗੀ ਔਰ ਸਾਰਿਆਂ ਨੇ ਖਿੜੇ ਮੱਥੇ ਪਰਵਾਣ ਕੀਤੀ ਤਨਖਾਹ ਵੀ ਨਭਾਈ ਸੇਵਾ ਵੀ ਕੀਤੀ ਤੇ ਗੁਰੂ ਸਾਹਿਬ ਜੀ ਦੀ ਕਿਰਪਾ ਵੀ ਪ੍ਰਾਪਤ ਹੋਈ ਬਖਸ਼ਿਸ਼ ਹੋਈ ਲੇਕਿਨ ਜਿਹੜੀ ਸੰਸਥਾ ਜਿਹਦੇ ਕਰਕੇ ਤੁਮਤਾ ਪੇਸੀ ਜਿਹੜੇ ਕਰਕੇ ਲੋਕਾਂ ਦੇ ਵਿੱਚ ਬਖਰੇਮਾ ਪਿਆ ਸੀ ਉਹ ਮਤ ਜਿਹੜੇ ਮਨ ਜਿਹੜੀ ਸਾਡੀ ਮਨਾਂ ਦੀ ਦੂਰੀ ਸੀ ਉਹਨੂੰ ਬਣਾਉਣ ਵਾਸਤੇ ਇਕੱਤਰ ਕਰਨ ਵਾਸਤੇ ਸ਼੍ਰੀ ਅਕਾਤਾ ਸਾਹਿਬ ਤੋਂ ਸੱਤ ਮੈਂਬਰੀ ਕਮੇਟੀ ਆਰਗੇਨਾਈਜ਼ ਕੀਤੀ ਗਈ ਉਹਨਾਂ ਦੇ ਵਿੱਚੋਂ ਵੀ ਪ੍ਰਧਾਨ ਸਾਹਿਬ ਨੂੰ ਕਨਵਿਨਸ਼ਨ ਲਾਇਆ ਪਰ ਦਬਾਅ ਹੇਠ ਵਸਦਲੀ ਕਰਕੇ ਕਮਜ਼ੋਰੀ ਕਰਕੇ ਉਸ ਅਸਤੀਫਾ ਦੇ ਕੇ ਚਲੇ ਗਏ ਸਾਬਕਾ ਪ੍ਰਧਾਨ ਪਟੂੰਗਰ ਸਾਹਿਬ ਅਸਤੀਫਾ ਦੇ ਕੇ ਚਲੇ ਗਏ ਪਰ ਫਿਰ ਵੀ ਪੰਜ ਮੈਂਬਰੀ ਕਮੇਟੀ ਨੂੰ ਮਾਨਤਾ ਮਿਲੀ ਕਿ ਤੁਸੀਂ ਆਪਣੀ ਵਿਧੀ ਵਿਧਾਨ ਅਨੁਸਾਰ ਭਰਤੀ ਸ਼ੁਰੂ ਕਰੋ ਬਿੱਤੇ ਦਿਨ ਅੰਤਰੀ ਅਰਦਾਸ ਕੀਤੀ ਸੀ ਅਕਾਲਤਾ ਸਾਹਿਬ ਤੇ ਆ ਕੇ 12 ਮਾਰਚ ਨੂੰ ਸ਼ੁਰੂ ਕਰਨ ਵਾਸਤੇ ਅਰਦਾਸ ਕੀਤੀ ਸੀ ਉਹਦੇ ਵਾਸਤੇ ਅਸੀਂ ਆਏ ਜਿਹੜਾ ਕਿਹਾ ਜਾ ਰਿਹਾ ਕਿ ਇਹ ਫੇਕ ਭਰਤੀ ਆ ਗੁੰਮਰਾਹ ਕੀਤਾ ਜਾ ਰਿਹਾ ਭਰਤੀ ਦੇ ਨਾਮ ਤੇ ਤਾਂ ਉਹ ਤਾਂ ਗਾਇਬ ਚਲੋ ਅਸੀਂ ਅਸੀਂ ਕਿਸੇ ਕੋਈ ਸਰਟੀਫਿਕੇਟ ਹੀ ਲੈਣੇ ਅਸੀਂ ਤਖਤ ਸਾਹਿਬ ਤੇ ਆਈਏ ਤਖਤ ਦੀ ਮਹਾਨਤਾ ਨੂੰ ਬਰਕਰਾਰ ਰੱਖਾਂਗੇ ਸਤਿਕਾਰ ਰੱਖਾਂਗੇ ਕੌਮ ਸਾਡੇ ਕੋਲ ਜਵਾਬ ਮੰਗੇਗੀ ਉਹਨਾਂ ਨੂੰ ਜਵਾਬ ਦੇਣਾ ਨਵੀਂ ਪਾਰਟੀ ਹੋਏਗੀ ਕਿਸ ਤਰ੍ਹਾਂ ਦੀ ਪਾਰਟੀ ਹੋਏਗੀ ਸ਼੍ਰੋਮਣੀ ਅਕਾਲੀ ਦਲ ਉਹਨੂੰ ਤੁਸੀਂ ਕਿਦਾਂ ਦੇਖਦੇ ਹੋ ਉਹ ਪਹਿਲੇ ਪਾਰਟੀ ਕਿਹੜੀ ਦੇਖੋ ਸ਼੍ਰੀ ਅਕਾਲ ਤਾ ਸਦਾ ਜੋ ਹੁਕਮ ਹੋਇਆ ਸੀ ਅਸੀਂ ਉਹਦੇ ਅਨੁਸਾਰ ਪਾਰਟੀ ਕਰ ਲਈਏ ਉਹਨਾਂ ਨੇ ਆਪਣੇ ਆਪ ਕੀਤੀ ਹੈ ਉਹ ਆਪਣਾ ਦਲ ਬਣਖੜਾ ਬਣਾਉਣਾ ਚਾਹੁੰਦੇ ਹੁਣ ਕਹਿ ਨਹੀਂ ਸਕਦੇ ਪਰ ਅਸੀਂ ਸ਼੍ਰੋਮਣੀ ਅਕਾਲੀ ਦਲ ਜਿਹੜਾ 1920 ਚ ਉਸਰਿਆ ਸੀ ਉਹਦੇ ਅਨੁਸਾਰ ਸੀ ਕੌਮ ਨੂੰ ਇਕੱਠੇ ਕਰਨਾ ਯਾਨੀ ਅੱਜ ਦੀ ਪਾਰਟੀ ਜਿਹੜੀ ਸਰਪ੍ਰਵਾਨਤ ਮੰਨੀ ਜਾਂਦੀ ਹੈ ਦੇਖੋ ਜਦੋਂ ਸ਼੍ਰੀ ਅਕਾਲ ਤੌਰ ਸਭ ਸਰਪ੍ਰਮਾਨਤ ਹੈ ਤੇ ਆਟੋਮੈਟਿਕਲੀ ਜਿਹੜੀ ਇਹ ਭਰਤੀ ਹੈ ਉਹਦੀ ਦਿਸ਼ਾਨ ਨਿਰਦੇਸ਼ ਹੋਏਗੀ ਤੇ ਸਰਪ੍ਰਮਾਨਤੀ ਹੋਏਗੀ ਜਿਹੜੇ ਕੱਲ ਬੈਂਤ ਕਰਦੇ ਜਿਹੜੇ ਸਾਰੇ ਆਗੂ ਨੇ ਉਹਦਾ ਮੈਂ ਜਵਾਬ ਕੀ ਦਿਆਂ ਜੀ ਜਿਨ੍ਹਾਂ ਲੋਕਾਂ ਨੇ ਅੱਜ ਪੌਣ ਨੂੰ ਪਾਰ ਕੇ ਰੱਖ ਦਿੱਤਾ ਜਿਨ੍ਹਾਂ ਨੇ ਪਾਰਟੀ ਦੀ ਤਬਾਹੀ ਦੇ ਕੰਢੇ ਤੇ ਲਾ ਕੇ ਖੜਾ ਕਰ ਦਿੱਤਾ ਉਹਨਾਂ ਦੇ ਮੈਂ ਜਵਾਬ ਨਹੀਂ ਦੇਣਾ ਚਾਹੁੰਦਾ ਕੱਲ ਇੱਕ ਅਪੀਲ ਕੀਤੀ ਗਈ ਕਿ ਸਾਰੇ ਆਗੂ ਇਕੱਠੇ ਹੋਣਾ ਚਾਹੀਦੇ ਹਾਂ ਹਾਂ ਅਸੀਂ ਅਸੀਂ ਅਪੀਲ ਕਰਦੇ ਹਾਂ ਜੀ ਸਾਰੇ ਆਓ ਸ਼੍ਰੀ ਅਕਾਲ ਤੌਰ ਸਾਡੀ ਸ਼ਰਨ ਚਾਓ ਕਿ ਤੁਹਾਨੂੰ ਉਪਦੇਸ਼ ਦਿੱਤਾ ਗਿਆ ਸੀ ਆਦੇਸ਼ ਜਾਰੀ ਕੀਤਾ ਗਿਆ ਸੀ ਉਸ ਆਦੇਸ਼ ਦੇ ਅਨਸਾਰ ਚੱਲ ਬਿਲਕੁਲ ਜੀ ਬਲਵਿੰਦਰ ਸਿੰਘ ਭੁੰਦਰ ਵੱਲੋਂ ਜਿੱਥੇ ਦਾਦਾਂ ਨੂੰ ਤੁਸੀਂ ਇਕੱਲੇ ਇਕੱਲੇ ਤੁਸੀਂ ਇਕੱਲੇ ਤੁਸੀਂ ਇਕੱਲੇ ਕਲੇ ਨਾਂ ਲੈ ਕੇ ਕਿਉਂ ਮੈਨੂੰ ਪੁੱਛਦੇ ਹੋ ਉਹ ਮੈਂ ਉਹਨਾਂ ਕੋਈ ਸਰਟੀਫੀਕੇਟ ਹੀ ਲੈਣਾ ਜੀ ਉਹ ਇੱਕ ਮਿੰਟ ਸੁਣ ਇੱਕ ਮਿੰਟ ਸੁਣ ਲਓ ਭਾਜਪਾ ਇੱਕ ਸ਼ਾਸਕੀ ਪਾਰਟੀ ਹੈ ਉਹਨੇ ਆਪਣਾ ਕੰਮ ਕਰਨਾ ਸ਼੍ਰੋਮਣੀ ਅਕਾਲੀ ਦਲ ਨੇ ਆਪਣਾ ਕੰਮ ਕਰਨਾ ਉਹਨਾਂ ਨੂੰ ਪਤਾ ਹੋਏਗਾ ਜਿਨ੍ਹਾਂ 23 ਸਾਲ ਉਹਨਾਂ ਕੱਟੇ ਆ ਉਥੇ ਰਾਜ ਸਭਾ ਚ ਰਹੇ ਆ ਉਹਨਾਂ ਨਾਲ ਐਮਪੀ ਰਹੇ ਆ ਮੰਤਰੀ ਰਹੇ ਉਹਨਾਂ ਨੂੰ ਪਤਾ ਹੋਣਾ ਕਿ ਉਹ ਕੀ ਕਹਿੰਦੇ ਆ ਕੀ ਬੀਜੇਪੀ ਸਾਨੂੰ ਕਹੇਗੀ ਕਿ ਸ਼੍ਰੀ ਕਾਥਰ ਸਾਹਿਬ ਦੀ ਛਤਰ ਛਾਇਆ ਥੱਲੇ ਆਓ ਕੀ ਬੀਜੇਪੀ ਸਾਨੂੰ ਕਹੇਗੀ ਕਿ ਉਹਦੇ ਦਿਸ਼ਾ ਨਿਰਦੇਸ਼ਨ ਸਾਥ ਚੱਲੋ ਕਿ ਬੀਜੇਪੀ ਨੇ ਸਾਨੂੰ ਇਹ ਇਧਰੋਂ ਤੋੜਨਾ ਹੈ ਗੁਰੂ ਆਲੇ ਪਾਸੇ ਨੂੰ ਉਹਨਾਂ ਨੇ ਉਹਨਾਂ ਨੇ ਕਿਹਾ ਕਿ ਇੱਥੋਂ ਦੀ ਮਰਿਆਦਾ ਸਤਾਹਤ ਪਚਾ ਕੇ ਰੱਖੋ ਇਹ ਤਾਂ ਸਾਡੇ ਸਿੱਖਾਂ ਦਾ ਫਰਜ਼ ਬੰਦਾ ਸੀ ਸਿੱਖ ਜਿਹੜੇ ਆ ਉਸ ਮਰਿਆਦਾ ਦੀ ਤੋਰ 'ਚ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੂੰ ਮਨਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਇੰਨਾ ਕੁਝ ਹੋਣ ਤੋਂ ਬਾਅਦ ਉਹਨਾਂ ਦਾ ਵਾਪਸ ਉਹਨਾਂ ਨੂੰ ਲੱਗਦਾ ਤਾਂ ਆਪਣੀ ਜਾਇਜ਼ੀ ਦੇ ਵਿੱਚ ਦੇ ਮੈਂ ਕਿਸੇ ਵਾਰ ਕੀ ਕਮਾ ਹਰਜਿੰਦਰ ਸੇ ਤਾਮੀਨ ਹੈ ਜਿਹੜੀ ਨੈਤਿਕਤਾ ਦੇ ਆਧਾਰ ਤੇ ਕਹਿੰਦੇ ਮੈਂ ਅਸਤੀਫਾ ਦਿੱਤਾ ਜੇ ਤੇ ਉਹ ਨੈਤਿਕਤਾ ਬਹਾਲ ਹੋ ਗਈ ਹੈ ਤੂੰ ਆ ਜਾਣਗੇ ਨਹੀਂ ਤੇ ਉਹਨਾਂ ਸੋਚ